G N D S academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਸੋ ਤੁਹਾਡੇ ਲਈ ਨਵੀਂ ਜਾਣਕਾਰੀ ਹੈ ਜੀ ਮਾਸਟਰ ਕੇਡਰ ਦੇ ਸਾਥੀਆਂ ਦੇ ਲਈ। ਸੋ ਅੱਜ ਇੱਕ ਨਵਾਂ ਨੋਟੀਫਿਕੇਸ਼ਨ ਆਇਆ ਜੀ, ਆਓ ਦੇਖਦੇ ਹਾਂ ਜੀ ਇਹ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡਾ। ਸੋ ਸਪੈਸ਼ਲ ਐਜੂਕੇਟਰ ਟੀਚਰਸ ਜਿਹੜੇ ਮਾਸਟਰ ਕੇਡਰ ਦੀਆਂ ਤਿੰਨ ਸੌ ਬੱਤੀ ਅਸਾਮੀਆਂ ਦਾ ਜਿਹੜਾ ਇਸ਼ਤਿਹਾਰ ਇੱਕੀ ਸੱਤ ਪੱਚੀ ਨੂੰ ਜਾਰੀ ਹੋਇਆ ਸੀ ਸਾਥੀਓ, ਉਸ ਦੇ ਵਿੱਚ ਜਿਹੜਾ ਅਪਲਾਈ ਕਰਨ ਦੀ ਆਖਰੀ ਤਰੀਕ ਤੇਈ ਨੌ ਪੱਚੀ ਸੀ। ਸੋ ਉਸ ਦਾ ਟੈਸਟ ਹੈ ਜਿਹੜਾ ਹੁਣ ਵੱਡੀ ਅਪਡੇਟ ਹੈ ਜੀ ਤੁਹਾਡਾ ਮਾਸਟਰ ਕੇਡਰ ਦਾ ਟੈਸਟ, ਜਿਹੜਾ ਸਪੈਸ਼ਲ ਐਜੂਕੇਟਰ ਟੀਚਰ ਸੀਗੇ ਉਸ ਦਾ ਮਾਸਟਰ ਕੇਡਰ ਦਾ ਟੈਸਟ ਸਿਲੇਬਸ ਹੈ ਜਿਹੜਾ ਸਾਥੀਓ ਇਸ ਟੈਸਟ ਦਾ ਤਿੰਨ ਦਸ ਪੱਚੀ ਨੂੰ ਅਪਲੋਡ ਕਰ ਦਿੱਤਾ ਗਿਆ ਸੀ। ਸੋ ਵੱਡੀ ਅਪਡੇਟ ਹੈ ਜੀ ਉਹਨਾਂ ਸਾਥੀਆਂ ਦੇ ਲਈ ਜੋ ਸਪੈਸ਼ਲ ਟੀਚਰ ਐਜੂਕੇਟਰ ਦੇ ਵਿੱਚ ਮਾਸਟਰ ਕੇਡਰ ਦੀਆਂ ਤਿੰਨ ਸੌ ਬੱਤੀ ਅਸਾਮੀਆਂ ਦੇ ਵਿੱਚ ਅਪਲਾਈ ਕਰ ਚੁੱਕੇ ਨੇ ਕਿ ਉਹਨਾਂ ਦਾ ਪੇਪਰ ਹੈ ਜਿਹੜਾ ਉਸ ਦੀ ਡੇਟ ਹੈ ਜਿਹੜੀ ਉਹ ਅਨਾਉਂਸ ਹੋਣ ਜਾ ਰਹੀ ਹੈ ਇਸ ਨੋਟਸ ਦੇ ਰਾਹੀਂ। ਸੋ ਦੇਖੋ ਜੀ, ਸਿਲੇਬਸ ਜਿਹੜਾ ਅਪਲੋਡ ਕਰ ਦਿੱਤਾ ਗਿਆ ਸੀ ਤਿੰਨ ਦਸ ਪੱਚੀ ਤੱਕ। ਇਸ ਦੇ ਵਿੱਚ ਪੰਜਾਬੀ ਭਾਸ਼ਾ ਦਾ ਪੇਪਰ ਏ ਕੁਆਲੀਫਾਇੰਗ ਟੈਸਟ, ਜਿਸ ਦੀਆਂ ਕਲਾਸਾਂ ਆਪਾਂ ਲਾ ਰਹੇ ਹਾਂ, ਸਾਢੇ ਗਿਆਰਾਂ ਵਜੇ ਸਾਥੀਓ ਕਲਾਸ ਹੁੰਦੀ ਹੈਗੀ ਤੁਹਾਡੀ ਡੇਲੀ ਸੋਮਵਾਰ ਤੋਂ ਸ਼ਨੀਵਾਰ ਤੱਕ, ਫ੍ਰੀ ਆਫ ਕਾਸਟ। ਇਸ ਕਲਾਸ ਨੂੰ ਜ਼ਰੂਰ ਦੇਖਿਆ ਕਰੋ। ਸੌ ਅੰਕ ਦਾ ਅਤੇ ਸੰਬੰਧਿਤ ਵਿਸ਼ੇ ਦਾ ਪੇਪਰ ਪਾਰਟ ਟੂ ਸੌ ਅੰਕ ਦੀ ਦਾ, ਜਿਹਦੀ ਮਿਤੀ ਹੈ ਜਿਹੜੀ ਪੰਦਰਾਂ ਗਿਆਰਾਂ ਪੱਚੀ, ਇੱਕੋ ਸੈਟਿੰਗ ਮਤਲਬ ਇਕੱਠੇ ਹੀ ਹੋਣਗੇ ਦੋਨੇ ਪੇਪਰ। ਸੋ ਇਹ ਸੌ ਅੰਕ ਦੇ ਵਿੱਚੋਂ ਤੁਹਾਡੇ ਲਈ ਪੰਜਾਹ ਪ੍ਰਤੀਸ਼ਤ ਅੰਕ ਜ਼ਰੂਰੀ ਨੇ। ਤੁਹਾਨੂੰ ਫਿਰ ਦੁਬਾਰਾ ਦੱਸ ਦਈਏ, ਜਿਹੜਾ ਸਾਥੀ ਇਹਨਾਂ ਚੋਂ ਪੰਜਾਹ ਪ੍ਰਤੀਸ਼ਤ ਅੰਕ ਪ੍ਰਾਪਤ ਕਰੂਗਾ ਉਹਦਾ ਹੀ ਅਗਲਾ ਪੇਪਰ ਹੈ ਜਿਹੜਾ ਉਹ ਚੈੱਕ ਹੋਊਗਾ, ਐਲੀਜੀਬਲ ਹੋਊਗਾ ਉਹ। ਅਤੇ ਇੱਕੋ ਸੈਟਿੰਗ ਦੇ ਵਿੱਚ ਮਤਲਬ ਇਹ ਪੇਪਰ ਨੇ ਜਿਹੜੇ ਪੰਦਰਾਂ ਗਿਆਰਾਂ ਪੱਚੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਹੋ ਰਹੇ ਨੇ ਜੀ। ਸੋ ਜੀ ਐਨ ਡੀ ਯੂ ਤੁਹਾਡਾ ਪੇਪਰ ਲੈ ਰਹੀ ਹੈ, ਜੀ ਐਨ ਡੀ ਯੂ ਤੁਹਾਡਾ ਪੇਪਰ ਲੈ ਰਹੀ ਹੈ ਮੋਸਟਲੀ। ਸੋ ਇਹ ਵੱਡੀ ਅਪਡੇਟ ਹੈ ਕਿ ਤੁਹਾਡਾ ਪੇਪਰ ਤੁਹਾਨੂੰ ਬੜਾ ਰੌਚਕ ਦੇਖਣ ਨੂੰ ਮਿਲੂਗਾ, ਬੜਾ ਵਧੀਆ ਪੇਪਰ ਦੇਖਣ ਨੂੰ ਮਿਲੂਗਾ। ਸੋ ਅਲੱਗ-ਅਲੱਗ ਨਤੀਜਾ ਜਿਹੜਾ ਹੈਗਾ ਜੀ ਉਹ ਘੋਸ਼ਿਤ ਕੀਤਾ ਜਾਊਗਾ ਦੋਨਾਂ ਦਾ। ਇਹਨਾਂ ਪੇਪਰਾਂ ਦੇ ਲਈ ਜਿਹੜੇ ਐਡਮਿਟ ਕਾਰਡ ਤੇ ਪ੍ਰੀਖਿਆ ਦਾ ਸਮਾਂ ਤੇ ਪ੍ਰੀਖਿਆ ਕੇਂਦਰਾਂ ਦੇ ਬਾਰੇ ਆਪ ਨੂੰ ਜਿਹੜਾ ਹੈਗਾ ਜੀ ਵੱਖਰੇ ਪਬਲਿਕ ਨੋਟਸ ਰਾਹੀਂ ਸੂਚਿਤ ਕਰ ਦਿੱਤਾ ਜਾਊਗਾ। ਸਭ ਤੋਂ ਵੱਡੀ ਅਪਡੇਟ, ਸੋ ਤੁਸੀਂ ਜੁੜ ਜਾਓ ਜੀ। ਪੇਪਰ ਆ ਗਿਆ ਪੰਦਰਾਂ ਗਿਆਰਾਂ ਪੱਚੀ ਨੂੰ। Thank you.